ਪਿੰਡ ਲੱਖਾ ਦੇ ਇੱਕ ਵਿਅਕਤੀ ਅਜਮੇਰ ਸਿੰਘ ਦੇ ਐਕਸੀਡੈਂਟ ਕੇਸ ਨੂੰ ਏਐਸਆਈ ਕੁਲਵੰਤ ਸਿੰਘ ਨੇ ਆਪਣੀ ਸੂਝ-ਬੂਝ ਨਾਲ ਹੱਲ ਕੀਤਾ ਤੇ ਪਿੰਡ ਵਾਸੀਆਂ ਨੇ ਪੁਲਿਸ ਵਾਲਿਆਂ ਦੀ ਕਾਰਵਾਈ ਤੋਂ ਬਹੁਤ ਖੁਸ਼ ਹੋ ਕੇ ਥਾਣਾ ਠੂਰ ਦਾ ਧੰਨਵਾਦ ਕੀਤਾ। ਜਿਸ ਗੱਡੀ ਨਾਲ ਐਕਸੀਡੈਂਟ ਹੋਇਆ ਸੀ, ਉਹ ਗੱਡੀ ਪਿੰਡ ਦੀ ਹੀ ਮਿਲੀ, ਜੋ ਕਿ ਇੱਕ ਪਿੰਡ ਦੇ ਵਾਸੀ ਨੇ ਲਾਸ਼ ਨੂੰ ਖੁਰਦ-ਬੁਰਦ ਕਰਨ ਦੀ ਕੋਸ਼ਿਸ਼ ਕੀਤੀ ਤੇ ਪੁਲਿਸ ਨੇ ਆਪਣੀ ਸੂਝ-ਬੂਝ ਨਾਲ ਉਸ ਦਾ ਹੱਲ ਕੀਤਾ। ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ ਆਪਣਾ?
ਮੇਰਾ ਜੀ ਜਸਵੀਰ ਸਿੰਘ ਹੈ ਜੀ, ਸਾਬਕਾ।
ਸਰਪੰਚ
ਹਾਂਜੀ ਹਾਂਜੀ, ਸਾਬਕਾ ਸਰਪੰਚ।
ਜੀ। ਆ ਜਿਹੜਾ ਐਕਸੀਡੈਂਟ ਕੇਸ ਜਿਹੜਾ ਹੋਇਆ ਸੀਗਾ, ਕੀ ਮਸਲਾ ਸੀਗਾ, ਕੌਣ ਸੀ ਬੰਦਾ ਉਹ?
ਹਾਂਜੀ। ਇਹ ਦੇਖੋ ਜੀ, ਇਹ ਪਰਸੋਂ ਦੀ ਗੱਲ ਆ ਜੀ, ਇਹ ਸ਼ਾਮ ਦੀ ਸਾਢੇ ਛੇ ਵਜੇ ਦੀ ਗੱਲ। ਉਧਰੋਂ ਜਿਹੜਾ ਜਿਹੜੇ ਮੁੰਡੇ ਦਾ ਐਕਸੀਡੈਂਟ ਹੋਇਆ, ਉਹ ਆਉਂਦਾ ਸੀ ਆਪਣਾ ਬੱਧਨੀ ਕਲਾਂ ਤੋਂ।
ਉਹ ਬੰਦਾ ਕਿੱਥੋਂ ਦਾ ਸੀਗਾ ਜੀ?
ਉਹ ਲੱਖੇ ਪਿੰਡ ਦਾ ਸੀ, ਮੇਰੇ ਪਿੰਡ ਦਾ ਹੀ ਹੈ।
ਤੁਹਾਡੇ ਪਿੰਡ ਦਾ ਸੀਗਾ
ਅਤੇ ਇੱਧਰੋਂ ਜੋ ਉਹ ਐਕਸੀਡੈਂਟ ਹੋਇਆ, ਭੂੰਡੀਆਂ ਸੀਗੀਆਂ ਜੀ, ਸਾਡੇ ਪਿੰਡ ਠੇਕਾ ਲਿਆ ਸੀ ਉਹਨਾਂ ਦਾ, ਮਤੀਰਿਆਂ ਦਾ।
ਜੀ।
ਉਹ ਪਹਿਲਾਂ ਤਾਂ ਇੱਕ ਰਾਤ ਤਾਂ ਮੰਨਿਆ ਨਹੀਂ ਜੀ, ਮੈਥੋਂ ਨਹੀਂ ਨੁਕਸਾਨ, ਬਾਈ ਕੈਮਰੇ ਦੀ ਕੈਮਰੇ ਦੀ ਸਹੂਲਤ ਨਾਲ ਅਸੀਂ ਬੰਦਾ ਜੀ ਫੜ ਲਿਆ।
ਠੀਕ ਹੈ ਜੀ।
ਜੋ ਲਿਆ ਕੇ ਦੱਸ ਦੱਸਿਆ, ਉਹ ਸਾਡੀ ਪੁਲਿਸ ਨੂੰ ਦੱਸਿਆ, ਸਾਡੀ ਪੁਲਿਸ ਨੇ ਬਹੁਤ ਜ਼ਿਆਦਾ ਮਦਦ ਕੀਤੀ।
ਜਿਹੜਾ ਗੱਡੀ ਵਾਲਾ ਸੀ ਉਹ ਕਿੱਥੋਂ ਦਾ ਸੀ, ਪਤਾ ਲੱਗਿਆ?
ਉਹ ਵੀ ਲੱਖੇ ਦਾ ਹੀ ਹੈ ਜੀ।
ਉਹ ਵੀ ਲੱਖੇ ਦਾ ਹੀ ਹੈ।
ਹਾਂਜੀ ਹਾਂਜੀ,
ਓਕੇ,
ਸਤਪਾਲ।
ਸਤਪਾਲ ਜੀ। ਉਹ ਤੋਂ ਬਾਅਦ 'ਚ ਜੋ ਅਸੀਂ ਮੁਲਾ- ਅ, ਥਾਣੇ ਗਏ ਜੀ, ਥਾਣੇ ਨੇ ਆਪਦੀ ਬਣਦੀ ਕਾਰਵਾਈ ਕੀਤੀ ਜੀ।
ਠੀਕ ਹੈ ਜੀ।
ਹਾਂਜੀ
ਮਤਲਬ ਪਰਚਾ ਹੋ ਗਿਆ, ਬੰਦਾ ਅਰੈਸਟਡ ਆ।
ਹਾਂਜੀ, ਪਰਚਾ ਹੋ ਗਿਆ ਜੀ। ਹਾਂਜੀ
ਤੁਸੀਂ ਪੁਲਿਸ ਦੀ ਕਾਰਵਾਈ ਤੋਂ ਖੁਸ਼ ਆ ਪੂਰੇ?
ਹਾਂਜੀ, ਪੂਰੇ ਖੁਸ਼।
ਹਾਂਜੀ ਨੰਬਰਦਾਰ ਸਾਹਿਬ, ਜਿਹੜਾ ਐਕਸੀਡੈਂਟ ਹੋਇਆ ਤੁਹਾਡੇ ਕੀ ਲੱਗਦੇ ਆ ਉਹ?
ਠੀਕ ਹੈ। ਮੇਰੇ ਚਾਚਾ ਜੀ ਦੇ ਲੜਕੇ ਹੈ ਜੀ।
ਠੀਕ ਹੈ ਜੀ।
ਹਾਂਜੀ।
ਤੁਹਾਨੂੰ ਕਿਵੇਂ ਪਤਾ ਲੱਗਿਆ ਸੀਗਾ?
ਸਾਨੂੰ ਰਾਤ ਨੂੰ ਸਾਡੇ ਅ, ਚੱਕਰ ਪਿੰਡ ਤੋਂ ਸਰਪੰਚ ਸਾਹਿਬ ਆਏ। ਉਹਨਾਂ ਨੇ ਸਾਡੇ ਪਿੰਡ ਦੇ ਸਾਬਕਾ ਸਰਪੰਚ ਜਸਵੀਰ ਸਿੰਘ ਤੇ ਮੌਜੂਦਾ ਸਰਪੰਚ ਹਰਜੀਤ ਸਿੰਘ, ਇਹਨਾਂ ਨੂੰ ਕਾਲ ਲਾਈ। ਇਹਨਾਂ ਨੂੰ ਜਦੋਂ ਕਾਲ ਲਾਈ ਤਾਂ ਇਹਨਾਂ ਨੇ ਆ ਕੇ ਜਦੋਂ ਦੇਖਿਆ, ਉਹ ਚੱਕਰ ਵਾਲੇ ਸਰਪੰਚ ਸੋਹਣ ਸਿੰਘ ਨੇ ਜਦੋਂ ਦੇਖਿਆ ਕਿ ਵੀ ਸਾਡੇ ਸਿਆਣਪ ਨਹੀਂ ਆਉਂਦਾ, ਇਹਨਾਂ ਸਰਪੰਚ ਸਾਹਿਬ ਨੂੰ ਫੋਨ ਲਾਇਆ। ਸਰਪੰਚ ਸਾਹਿਬ ਦਾ ਇੰਨਾ ਬਹੁਤ ਧੰਨਵਾਦ ਜਿਹੜੇ ਪੰਜਾਂ ਸੱਤਾਂ ਮਿੰਟਾਂ ਦੇ ਵਿੱਚ ਹੀ ਉੱਥੇ ਲਾਸ਼ ਕੋਲੇ ਪਹੁੰਚ ਗਏ।
ਹੂੰ।
ਜਦੋਂ ਲਾਸ਼ ਕੋਲੇ, ਅਜਮੇਰ ਸਿੰਘ ਦੀ ਲਾਸ਼ ਕੋਲ ਪਹੁੰਚੇ ਤਾਂ ਜਦੋਂ ਇਹਨਾਂ ਨੇ ਦੇਖਿਆ ਤੇ ਸਾਡੇ ਹਠੂਰ ਥਾਣਾ ਦੇ ਪੁਲਿਸ ਅਫਸਰ ਏਐਸਆਈ ਕੁਲਵੰਤ ਸਿੰਘ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਹੜੇ ਉਹ ਵੀ ਉਸੇ ਟਾਈਮ ਹੀ ਮੌਜੂਦਾ ਉਹਦੀ ਪਹੁੰਚ ਗਈ, ਜਿਨ੍ਹਾਂ ਨੇ ਪਹੁੰਚ ਕੇ ਦੇਖਿਆ ਤੇ ਉਹ ਡੈੱਡ ਬੋਡੀ ਬਣੀ ਪਈ ਸੀਗੀ ਲਾਸ਼।
ਉਹਦੀ ਉਹਦੀ ਡੈਥ ਮੌਕੇ ਤੇ ਹੀ ਹੋ ਗਈ ਸੀ ਜਾਂ ਹਸਪੀਟਲ ਆ ਕੇ ਹੋਈ ਜੀ?
ਨਹੀਂ ਨਹੀਂ, ਉੱਥੇ ਹੀ ਹੋ ਗਈ, ਮੌਕੇ ਤੇ ਮੌਤ ਹੋ ਗਈ।
ਤੜਫ ਤੜਫ ਕੇ ਉੱਥੇ ਹੀ ਹੋਈ ਹੈ।
ਓਕੇ,
ਜਿਹੜਾ ਬੰਦਾ ਅਹ, ਛੋਟਾ ਹਾਥੀ ਲੈ ਕੇ ਆ ਰਿਹਾ ਸੀ, ਉਹ ਮਾਰ ਕੇ ਉਹਨੂੰ ਚੱਕਣ ਦੀ ਬਜਾਏ ਸਾਈਡ ਤੇ ਕਰਕੇ ਖਿੱਚ ਕੇ ਲੈ ਕੇ ਚਲਿਆ ਗਿਆ।
ਸਾਈਡ ਤੇ ਕਰਕੇ।
ਠੀਕ ਹੈ ਜੀ।
ਉਦੋਂ ਬਾਅਦ ਦੇ ਵਿੱਚ ਜਦੋਂ ਸੁਬਾਹ ਹੋਈ, ਸਾਡੀ ਪੁਲਿਸ ਨਾਲ ਗੱਲ ਹੋਈ, ਪੁਲਿਸ ਨੇ ਸਾਡਾ ਬਹੁਤ ਜ਼ਿਆਦਾ ਸਾਥ ਦਿੱਤਾ ਤੇ ਸਾਨੂੰ ਕਿਹਾ ਵੀ ਕੋਈ ਗੱਲ ਨਹੀਂ, ਅਸੀਂ ਤੁਹਾਡੇ ਪੀੜਤ ਪਰਿਵਾਰ ਦੇ ਨਾਲ ਖੜ੍ਹੇ ਹਾਂ।
ਤੇ ਇਸ ਗੱਲ ਤੋਂ ਅਸੀਂ ਪੁਲਿਸ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੀ ਥੋੜ੍ਹੇ ਸਮੇਂ ਦੇ ਵਿੱਚ ਹੀ ਕਾਤਲ ਨੂੰ ਗ੍ਰਿਫਤਾਰ ਕਰਕੇ ਤੇ ਉਹਨਾਂ ਦੀ ਅਰੈਸਟ ਪਾ।
ਬਹੁਤ ਧੰਨਵਾਦ ਕਰਦੇ ਬਣਦੀ ਗੱਲ ਐਕਸੀਡੈਂਟ ਹੋ ਹੀ ਗਿਆ ਸੀ ਤਾਂ ਉਹਨੂੰ ਚੱਕ ਕੇ ਜਾਂ ਸਾਡੇ ਸਾਡੇ ਨਾਲ ਹੀ ਉਹ ਸਾਨੂੰ ਜਾਣਦਾ ਸੀ ਚੰਗੀ ਤਰ੍ਹਾਂ।
ਹੂੰ
ਇਹ ਨਹੀਂ ਹੈਗਾ ਵੀ ਨਹੀਂ ਜਾਣਦਾ ਸੀਗਾ। ਉਹਨੇ ਸਾਨੂੰ ਫੋਨ ਲਾਉਣ ਦੇ ਬਾਵਜੂਦ ਵੀ ਉਹਨੂੰ ਸਾਈਡ ਤੇ ਉਹ ਘਾਹ ਦੇ ਉੱਤੇ ਸਿੱਟ ਕੇ ਕੱਚੇ ਥਾਂ ਤੇ ਆਪ ਗੇੜਾ ਲਾਉਣ ਦੇ ਚੱਕਰ 'ਚ ਹੀ ਚਲਿਆ ਗਿਆ।
ਮਤਲਬ ਆਪਣੇ ਆਪ ਨੂੰ ਸੇਫ ਕਰਨ ਦੀ ਉਹਨੇ ਕੋਸ਼ਿਸ਼ ਕੀਤੀ, ਮੇਰਾ ਪਤਾ ਨਾ ਲੱਗੇ।
ਸੇਵ ਕਰ ਉਹਨੇ ਮੋਟਰਸਾਈਕਲ ਦੀ ਦਿਸ਼ਾ ਵੀ ਹੋਰ ਤਰਫ ਕੀਤੀ ਹੈ ਤੇ ਆਪਦੇ ਆਪ ਨੂੰ ਮੰਨ ਲਾ ਜਿਹੜੇ ਪੰਜ ਸੱਤ ਨਾਲ ਹੋਰ ਸੀ ਉਹਨਾਂ ਨੇ ਘੜੀਸ ਕੇ ਸਾਈਡ ਤੇ ਕਰਕੇ ਬਈ ਜਿਉਂਦੇ ਨੂੰ ਤੜਫਦੇ ਨੂੰ ਛੱਡ ਕੇ ਚਲੇ ਗਏ। ਜਦੋਂ ਨੂੰ ਮੰਨ ਲਾ ਪ੍ਰਸ਼ਾਸਨ ਆਇਆ ਜਾਂ ਸਰਪੰਚ ਸਾਹਿਬ ਆਏ, ਉਦੋਂ ਨੂੰ ਮੰਨ ਲਾ ਡੈੱਡ ਹੋ ਚੁੱਕੇ।
ਤੁਹਾਡੇ ਕਹਿਣ ਦੇ ਮੁਤਾਬਕ ਵੀ ਇਨਸਾਨੀਅਤ ਖਤਮ ਹੋ ਚੁੱਕੀ ਹੈ।
ਜਮਾ ਜਮਾ ਬਾਈ ਜੀ ਜਮਾ ਖਤਮ ਹੋ ਗਈ। ਮੰਨ ਲਾ ਬੰਦਾ ਤਾਂ ਬੰਦੇ ਨੂੰ ਉਸ ਬੰਦੇ ਨੇ ਜਮੀ ਕਦਰ ਨਹੀਂ ਕੀਤੀ, ਨਾਲੇ ਸਾਡੇ ਨਾਲ ਸਾਰੀ ਉਮਰ ਹੀ ਹੋ ਰਹਿ ਗਿਆ। ਉਹ ਉਸਨੇ ਮੰਨ ਲਾ ਇੰਨਾ ਤਾਂ ਸੋਚਦਾ ਸੀ ਮੈਂ ਉਸ ਪਰਿਵਾਰ ਦੇ ਨਾਲ ਮੈਂ ਰਹਿੰਦਾ ਰਿਹਾ। ਤੜਫ ਤੜਫ ਕੇ ਉਹਦੀ ਮੌਤ ਹੋਈ ਆ। ਉੱਥੇ ਬੰਦਿਆਂ ਨੇ ਗਵਾਹ ਦੇਖੇ ਆ ਵੀ ਜਿਹੜੇ ਬੰਦਿਆਂ ਨੇ ਚੱਕ ਕੇ ਸਾਈਡ ਤੇ ਕੀਤਾ ਜੀ ਉਹਨੂੰ, ਤੇ ਗੱਡੀਆਂ ਲੈ ਕੇ ਖੁਦ ਭੱਜ ਗਏ ਆ ਜੀ। ਪੂਰਾ ਦਿਨ ਖੜੇ ਦੀ ਗੱਲ ਆ, ਛੇ ਕੁ ਵਜੇ ਦੀ ਗੱਲ ਆ, ਕੋਈ ਬਲੇ ਅੰਧੇਰੇ ਦੀ ਗੱਲ ਨਹੀਂ। ਗੱਡੀਆਂ ਦੇ ਓਹਲੇ ਕਰਕੇ ਉਹਨਾਂ ਨੇ ਮੱਲਾ ਸਾਈਡ ਤੇ ਕਰਤਾ, ਮੋਟਰ ਇੱਕ ਸਟੈਂਡ ਲਾਤਾ ਜੀ ਉਹਦਾ। ਦੇਖੋ ਵੀ ਕਿਸੇ ਨੂੰ ਪਤਾ ਹੀ ਨਾ ਲੱਗੇ ਜੀ।
ਜੀ।
ਇਹ ਤਾਂ ਸਾਡੇ ਕੋਲ ਸਾਰੀ ਦਿਹਾੜੀ ਤੇ ਮੰਨਣ ਹੀ ਨਾ। ਇਹ ਤਾਂ ਸਾਹਿਬ ਦਾ ਧੰਨਵਾਦ ਆ, ਮੱਲਾ ਉਹਨਾਂ ਦਾ ਨਾਮ ਬਾਈ ਹੁਣੀ ਜਾਣਦੇ ਆ, ਕੁਲਵੰਤ ਸਿੰਘ ਨਾਮ ਆ ਜੀ ਉਹਨਾਂ ਦਾ। ਉਹਨਾਂ ਨੇ ਮੱਲਾ ਸਾਡੇ ਨਾਲ ਬਹੁਤ ਸਹਿਯੋਗ ਕੀਤਾ ਜੀ, ਪਰਿਵਾਰ ਦੇ ਨਾਲ ਬਹੁਤ ਧੰਨਵਾਦ ਕਰਦੇ ਆ ਜੀ। ਮੱਲਾ ਸਾਨੂੰ ਹਾਂ
ਹਠੂਰ ਪੁਲਿਸ ਦਾ ਅਸੀਂ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ। ਜੇ ਇਹੋ ਜਿਹੇ ਅਫਸਰ ਹਰੇਕ ਹਰੇਕ ਇਲਾਕੇ ਦੇ ਵਿੱਚ ਹੋਣ ਤਾਂ ਇਹ ਜਿੰਨੀਆਂ ਹੀ ਵਾਰਦਾਤਾਂ ਹੁੰਦੀਆਂ ਤੇ ਨਾ ਹੋਣ।
ਹਾਂ ਹੁਣ ਹੁਣ ਮੌਕੇ ਤੇ ਫੜਿਆ ਜੀ ਉਹਨਾਂ ਨੇ, ਮੱਲਾ ਪੂਰਾ ਸਾਡੇ ਨਾਲ ਸਹਿਯੋਗ ਦਿੱਤਾ ਉਹਨਾਂ ਨੇ। ਜਿਹੜੇ ਹਿਸਾਬ ਨਾਲ ਨਾ ਉਹਨਾਂ ਨੂੰ ਕੋਈ ਕੋਈ ਜ਼ਬਰਦਸਤੀ ਕੀਤੀ, ਉਹਨਾਂ ਨੂੰ ਕੈਮਰਿਆਂ ਦੀ ਸਹੂਲਤ ਦੇ ਨਾਲ ਅਸੀਂ ਉਹਨਾਂ ਨੂੰ ਮੱਲਾ ਪਹੁੰਚ ਕੀਤੀ ਆ।
ਠੀਕ ਹੈ ਜੀ। ਸਰ ਜੀ ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਜੀ ਆਪਣਾ?
ਕੁਲਵੰਤ ਸਿੰਘ ਏਐਸਆਈ ਥਾਣਾ।
ਸਰ, ਜਿਹੜਾ ਲੱਖੇ ਦੇ ਵਿੱਚ ਜਿਹੜਾ ਉਹ ਵਾਕਿਆ ਹੋਇਆ ਐਕਸੀਡੈਂਟ ਕੇਸ ਸੀਗਾ, ਤੁਹਾਨੂੰ ਕਦੋਂ ਇਨਫੋਰਮੇਸ਼ਨ ਹੋਈ ਸੀ?
ਸਾਨੂੰ ਸ਼ਾਮ ਨੂੰ ਪਤਾ ਲੱਗ ਗਿਆ ਸੀ ਵੀ ਕਰੀਬ ਛੇ ਸੱਤ ਵਜੇ ਦੇ ਵਿੱਚ ਪਤਾ ਲੱਗ ਗਿਆ ਸੀ।
ਠੀਕ ਹੈ ਜੀ।
ਫਿਰ ਮੌਕੇ 'ਤੇ ਗਏ, ਬਾਰਿਸ਼ ਬੜੀ ਪੈ ਰਹੀ ਸੀ, ਮੀਂਹ ਬੜਾ ਪੈ ਰਿਹਾ ਸੀ।
ਜੀ।
ਗਏ ਨੇ ਫਿਰ ਉਹ ਜਾ ਕੇ ਮੌਕੇ ਤੋਂ ਡੈੱਡ ਬੋਡੀ ਉਹਦੀ ਚੱਕੀ, ਚੱਕ ਕੇ ਫਿਰ ਮਾਣੂਕੇ ਜਿਹੜੀ ਅਸੀਂ ਰਖਾ ਦਿੱਤੀ ਡੈੱਡ ਹਾਊਸ 'ਚ।
ਠੀਕ ਠੀਕ ਹੈ ਜੀ।
ਅਗਲੇ ਦਿਨ ਫਿਰ ਇਹਨਾਂ 'ਤੇ ਬੰਦੇ ਨੂੰ ਅਸੀਂ ਟਰੇਸ ਕਰ ਲਿਆ ਸੀਗਾ।
ਜੀ।
ਫਿਰ ਕਾਫੀ ਚਿਰ ਰਾਜੀਨਾਮੇ ਦੀ ਵੀ ਗੱਲ ਚੱਲਦੀ ਰਹੀ ਅਤੇ ਚਲੋ ਫਿਰ ਜਦੋਂ ਨਾ ਫਿਰ ਕਿਸੇ ਲਾਈਨ 'ਤੇ ਆਇਆ ਅਤੇ ਫਿਰ ਮੁਕੱਦਮਾ ਦਰਜ ਕਰਤਾ ਵਾ ਅਤੇ ਅਗਲੀ ਕਾਰਵਾਈ ਜਿਹੜੀ ਚੱਲਦੀ ਚੱਲ ਰਹੀ।
ਜੀ। ਠੀਕ ਹੈ ਜੀ। ਪਿੰਡ ਵਾਸੀ ਤੇ ਪਰਿਵਾਰਿਕ ਮੈਂਬਰ ਤੁਹਾਡਾ ਬਹੁਤ ਬਹੁਤ ਧੰਨਵਾਦ ਕਰ ਰਹੇ ਆ, ਬਹੁਤ ਖੁਸ਼ ਆ ਤੁਹਾਡੀ ਕਾਰਗੁਜ਼ਾਰੀ ਤੋਂ। ਕੀ ਕਹਿਣਾ ਚਾਹੁੰਦੇ ਜੀ ਪਿੰਡ ਵਾਸੀਆਂ ਨੂੰ ਇਸ ਸੰਬੰਧ ਵਿੱਚ?
Thank you ਜੀ ਬਹੁਤ ਬਹੁਤ ਪਿੰਡ ਵਾਸੀਆਂ ਦਾ। ਅੱਗੇ ਤੋਂ ਵੀ ਮੇਰਾ ਤਾਂ ਮੈਂ ਤਾਂ ਸ਼ੁਰੂ ਤੋਂ ਹੀ ਗਰੀਬ ਪੱਖੀ, ਮਤਲਬ ਜਿਹੜੇ ਸਾਡੀ ਡਿਊਟੀ ਵੀ ਵੈਸੇ ਬਣਦੀ ਆ ਮਦਦ ਕਰਨੀ, ਹਰ ਇੱਕ ਗਰੀਬ ਦੇ ਨਾਲ ਖੜ੍ਹਨਾ, ਅਤੇ ਬਹੁਤ ਬਹੁਤ ਇਹਨਾਂ ਦਾ ਵੀ ਧੰਨਵਾਦ। ਅੱਗੇ ਤੋਂ ਵੀ ਆਪਾਂ ਇਹਨਾਂ ਦੇ ਨਾਲ ਆ, ਕੋਈ ਵੀ ਦਿੱਕਤ ਆਉਂਦੀ ਆ ਮੈਨੂੰ ਜਦੋਂ ਮਰਜ਼ੀ ਦੱਸ ਸਕਦੇ ਆ ਜੀ।
ਠੀਕ ਹੈ ਜੀ।